ਤੁਸੀਂ ਕਿਹਾ ਸੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਹੋਇਆ ਉਹ ਤੇ ਕਿੰਤੂ ਨਹੀਂ ਕੀਤਾ ਜਾ ਸਕਦਾ।
ਹੂੰ
ਕਿਉਂ ਨਹੀਂ ਕੀਤਾ ਜਾ ਸਕਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਾਦੂ ਪੀਰ ਦੀ ਦਰਗਾਹ ਤੇ ਤੀਰ ਨੀਵਾਂ ਕਰਕੇ ਨਮਸਕਾਰ ਕੀਤਾ, ਭਾਵੇਂ ਉਹਨਾਂ ਇਮਤਿਹਾਨ ਲਈ ਕੀਤਾ।
ਹੂੰ ਰੋਕਿਆ ਉਹਨਾਂ ਨੂੰ। ਹੂੰ
ਸਿੱਖਾਂ ਨੇ ਉਸੇ ਕਹਿ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੋਂ ਥੱਲੇ ਉਤਰਾਓ, ਤੁਸੀਂ ਤਨਖਾਹੀਆ ਜੀ। ਉਹਨਾਂ ਵੇਖਿਆ ਵੀ ਗੁਰੂ ਵੀ ਠੀਕ ਨਹੀਂ ਕਰ ਰਿਹਾ ਤੇ ਉੱਥੇ ਸਵਾਲ ਕਰਤਾ, ਤੇ ਸਿੱਖ ਅਕਾਲ ਤਖਤ ਦੇ ਜਥੇਦਾਰ ਨੂੰ ਸਵਾਲ ਨਹੀਂ ਕਰ ਸਕਦਾ?
ਕਰ ਸਕਦਾ।
ਉਹਨਾਂ ਨੂੰ ਗੋਲੀ ਕਿਉਂ ਚਲਾਉਣੀ ਪਈ?
ਹੂੰ
ਕਿਉਂਕਿ ਉਹਨਾਂ ਦੀ ਤਸੱਲੀ ਨਹੀਂ ਹੋਈ। ਮੈਂ ਤੇ ਇਸ ਗੱਲ ਤੋਂ ਹੈਰਾਨ ਹਾਂ ਜੀ ਕਿ ਸਮੇਂ ਦੀ ਸਰਕਾਰ ਜਿਹੜੀ ਹੈ ਕਿੱਥੇ ਸੁੱਤੀ ਪਈ ਹੈ। ਉਹ ਸਾਰੀਆਂ ਗੱਲਾਂ ਜਿਹੜੀਆਂ ਮੰਨੇ ਨੇ ਉਹਨਾਂ ਦੇ ਉੱਤੇ ਕੇਸ ਕਿਉਂ ਨਹੀਂ ਹੋ ਰਿਹਾ?
ਹੂੰ
ਅਸਲ ਦੇ ਵਿੱਚ ਜੇ ਇਹ ਵਿਰੋਧ ਵਾਲੀ ਭਾਵਨਾ ਸਿੱਖ ਕੌਮ ਦੇ ਵਿੱਚ ਜਾਗਰਤ ਰਹਿੰਦੀ ਨਾ ਤੇ ਇਹਨਾਂ ਗਿਰਾਵਟ ਵੱਲ ਜਾਂਦੇ ਹੀ ਨਾ।
ਹੂੰ ਸੱਠ ਸਾਲ ਦਾ, ਸੱਤਰ ਸਾਲ ਦਾ ਬਜ਼ੁਰਗ ਆ, ਦਸਤਾਰ ਤੇ ਕਿਸੇ ਦੁਸ਼ਮਣ ਦੀ ਵੀ ਨਹੀਂ ਲਾਈ ਲਾਈ ਦੀ। ਤੇ ਅਕਾਲੀ ਦਲ ਦੇ ਕਿਸੇ ਮੈਂਬਰ ਨੇ, ਕਿਸੇ ਵੱਡੇ ਨੇਤਾ ਨੇ ਜਿਹੜੇ ਆਪਣੇ ਆਪ ਪੰਥਕ ਵਾਦੀ ਕੋਈ ਸਟੈਂਡ, ਕੋਈ ਐਕਸ਼ਨ ਨਹੀਂ ਲਿਆ ਉਹਦੇ ਖਿਲਾਫ।
ਇਹ ਪੱਗਾਂ ਲਾਹ ਕੇ ਬੇਇੱਜ਼ਤ ਕਰਨਾ ਇਹ ਅਕਾਲੀ ਕਲਚਰ ਹੈ। ਜਿਹੜਾ ਕੋਈ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਾ ਹੋਵੇ ਉਹਦੀ ਪੱਗ ਲਾਹੁਣੀ ਇਹ ਤਾਂ ਬੜੇ ਮਾਣ ਦੀ ਗੱਲ ਸਮਝਦੇ ਨੇ।
ਹੂੰ ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਵਾਰ ਫੇਰ ਸਿੱਖ ਚਿੰਤਕ ਸਰਦਾਰ ਰਜਿੰਦਰ ਸਿੰਘ ਜੀ ਖਾਲਸਾ ਪੰਚਾਇਤ ਦੇ ਕਨਵੀਨਰ, ਉਹਨਾਂ ਨਾਲ ਗੱਲਬਾਤ ਕਰਨ ਲਈ ਤੁਹਾਡੇ ਰੂਬਰੂ ਹੋਏ ਹਾਂ ਜੀ। ਗੱਲਬਾਤ ਕਰਾਂਗੇ ਪਿਛਲੇ ਦਿਨੀ ਨਰਾਇਣ ਸਿੰਘ ਚੌੜਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਹੋਈ ਸਜ਼ਾ ਜੋ ਸੁਖਬੀਰ ਬਾਦਲ ਤੇ ਇਹਨਾਂ ਦੀ ਲੋਬੀ ਨੂੰ, ਪਰ ਕਿਤੇ ਨਾ ਕਿਤੇ ਇਹ ਮਨ ਅੰਦਰ ਸਾਰੇ ਸਿੱਖਾਂ ਦੇ ਅੰਦਰ ਮੁਟਾਵ ਸੀ ਵੀ ਐਡੇ ਵੱਡੇ ਗੁਨਾਹ ਤੇ ਪਾਪ ਹੋਣ ਦੇ ਬਾਵਜੂਦ ਇਹਨਾਂ ਨੂੰ ਜਿਹੜਾ ਹੈਗਾ ਵਾ ਇੱਕ ਬਰਛਾ ਫੜ ਕੇ ਤੇ ਨਾਲ ਇਹਨਾਂ ਦੇ ਪੰਜਾਹ ਸੱਠ ਬੋਡੀਗਾਰਡ ਲੈ ਕੇ ਦਰਸ਼ਨੀ ਡਿਉਢੀ ਦੇ ਸਾਹਮਣੇ ਬਿਠਾ ਕੇ ਸਜ਼ਾ ਦੇ ਦੇਣੀ ਤੇ ਭਾਂਡੇ ਮਾਂਜਣ ਤੇ ਟਾਇਲਟ ਬਾਥਰੂਮ ਸਾਫ਼ ਕਰਵਾਉਣ ਦੀ ਸਜ਼ਾ ਹੋ ਜਾਣੀ। ਬਹੁਤੇ ਲੋਕ ਕਹਿੰਦੇ ਸਨ ਵੀ ਜੇ ਇਹ ਸਜ਼ਾ ਤੇ ਫਿਰ ਸੇਵਾ ਕੀ ਹੈ? ਬੜਾ ਵੱਡਾ ਸਵਾਲ ਸੀ। ਪਰ ਚਲੋ ਅਕਾਲ ਤਖਤ ਵੱਲੋਂ ਫੈਸਲਾ ਹੋਇਆ, ਕਿਵੇਂ ਹੋਇਆ, ਕਿੱਦਾਂ ਹੋਇਆ, ਉਹਨਾਂ ਨੇ ਸੋਚ ਕੇ ਕੀਤਾ ਹੋਣਾ, ਕਿੰਤੂ ਪਰੰਤੂ ਕਿੰਤੂ ਪਰੰਤੂ ਨਹੀਂ ਹੋ ਸਕਦਾ। ਖੈਰ ਗੱਲ ਇਹ ਆ ਵੀ ਜੇ ਨਰਾਇਣ ਸਿੰਘ ਚੌੜਾ ਨੇ ਕੋਈ ਆਪਣੇ ਮਨ ਨੂੰ ਵੇਖਦੇ ਹੋਏ ਜਾਂ ਆਪ ਸੋਚਦੇ ਹੋਏ ਕੋਈ ਐਕਸ਼ਨ ਕਰ ਦਿੱਤਾ, ਉਹਨੇ ਸੁਖਬੀਰ ਬਾਦਲ ਤੇ ਗੋਲੀ ਚਲਾ ਦਿੱਤੀ ਤੇ ਉਹਦੇ ਬਦਲੇ ਐਸਜੀਪੀਸੀ ਤੇ ਹੋਰ ਮੈਂਬਰ ਪੱਬਾਂ ਭਾਰ ਹੋ ਗਏ ਵੀ ਇਹਨੂੰ ਪੰਥ ਚੋਂ ਛੇਕ ਦਿੱਤਾ ਜਾਵੇ, ਇਹਦੇ ਨਾਲ ਰੋਟੀ ਬੇਟੀ ਦੀ ਸਾਂਝ ਬੰਦ ਕਰ ਦਿੱਤੀ ਜਾਵੇ। ਕੀ ਇਹ ਜਾਇਜ਼ ਆ? ਇਹਦੇ ਬਾਰੇ ਗੱਲਬਾਤ ਕਰਾਂਗੇ ਸਿੱਖ ਚਿੰਤਕ ਸਰਦਾਰ ਰਜਿੰਦਰ ਸਿੰਘ ਖਾਲਸਾ ਜੀ ਦੇ ਨਾਲ। ਫਤਿਹ ਅਰਜ਼ ਕਰਦੇ ਆ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਾਇਣ ਸਿੰਘ ਚੌੜਾ ਬਹੁਤ ਸਾਰੀਆਂ ਪੰਥਕ ਸਭਾ ਵਿੱਚ ਵਰਤਦਾ ਰਿਹਾ, ਉਹਦੀਆਂ ਸੇਵਾਵਾਂ ਵੱਡੀਆਂ ਨੇ, ਔਰ ਜੇਲ੍ਹਾਂ ਵੀ ਕੱਟ ਚੁੱਕਾ ਵਾ, ਔਰ ਪੰਥ ਦੇ ਲਈ ਬਹੁਤ ਕੁਝ ਕਰਦਾ ਰਿਹਾ ਵਾ।
ਹੋ ਸਕਦਾ ਹੈ ਕਿ ਸਾਡੇ ਵਿਚਾਰਾਂ ਦੇ ਮਤਭੇਦ ਹੋਣ, ਜੇ ਅਸੀਂ ਉਹ ਉਹ ਜਿਹੜੀ ਉਹ ਸੋਚ ਦਾ ਧਾਰਨੀ, ਅਸੀਂ ਉਹ ਸੋਚ ਦੇ ਧਾਰਨੀ ਨਹੀਂ ਹੈਗੇ, ਪਰ ਜੋ ਕਰਦਾ ਰਿਹਾ ਹੈ ਤੇ ਕਿਤੇ ਨਾ ਕਿਤੇ ਪੰਥ ਦਾ ਦਰਦ ਰੱਖ ਕੇ ਕਰਦਾ ਰਿਹਾ ਵਾ। ਜੇ ਸੁਖਬੀਰ ਬਾਦਲ ਤੇ ਗੋਲੀ ਚੱਲੀ, ਸੁਖਬੀਰ ਬਾਦਲ ਕਾਤਲ ਵੀ ਮੰਨ ਗਿਆ, ਪਾਪ ਵੀ ਮੰਨ ਗਿਆ, ਗੁਨਾਹ ਵੀ ਕਰ ਮੰਨ ਗਿਆ, ਤੇ ਇਹ ਵੀ ਕਹਿ ਗਿਆ ਵੀ ਸਮੇਧ ਸੈਣੀ ਵਰਗੇ ਤੇ ਆਲਮ ਹਜ਼ਾਰ ਵਰਗੇ ਇਹ ਜਿਹੜੇ ਸਿੱਖਾਂ ਦੇ ਕਾਤਲ ਹੈ, ਇਹਨਾਂ ਨੂੰ ਮੈਂ ਵੱਡੇ ਅਹੁਦੇ ਦੇ ਕੇ ਆਪਣੀ ਸਰਕਾਰ ਵੇਲੇ ਲਾਇਆ, ਮੇਰੇ ਕੋਲ ਵੱਡੀ ਭੁੱਲ ਸੀ। ਇਹੋ ਜਿਹੇ ਕਾਤਲਾਂ ਨੂੰ ਜਿਨ੍ਹਾਂ ਨੇ ਸਿੱਖੀ ਦਾ ਘਾਣ ਤੇ ਸਿੱਖੀ ਨੌਜਵਾਨੀ ਕਤਲ ਕੀਤੀ ਹੋਵੇ ਤੇ ਆਪਣੀ ਸਰਕਾਰ ਵੇਲੇ ਕਈ ਸਿੰਘ ਨੇ ਮਰਵਾਏ ਹੋਣ, ਦਰਸ਼ਨ ਸਿੰਘ ਲੋਹਾਰਾ, ਦੋ ਸਿੰਘ, ਇੱਕ ਸੁਨਾਮ ਤੋਂ ਸਿੰਘ ਸ਼ਹੀਦ ਹੋਇਆ, ਬਹੁਤ ਸਾਰੇ ਸਿੰਘ ਐਸੇ ਸ਼ਹੀਦ ਹੋਏ ਆ ਤੇ ਸੈਂਕੜੇ ਕਾਂਡ ਕਰਵਾਏ ਇਹਨਾਂ ਨੇ। ਕਿੰਨੇ ਸਾਰੇ ਕਾਂਡ ਜਿਹੜੇ ਸਾਨੂੰ ਅੱਖੀ ਜਾਂ ਮੂੰਹ ਜ਼ਬਾਨੀ ਯਾਦ ਨੇ, ਨੂਰ ਮਹਿਲੀਏ ਦਾ ਕਾਂਡ, ਹੋਰ ਬਹੁਤ ਸਾਰੇ ਕਾਂਡ ਇਹਨੇ ਕਰਵਾਉਂਦਾ ਰਿਹਾ, ਭਨਿਆਰੇ ਵਾਲ ਦਾ ਕਾਂਡ ਹੋਇਆ। ਇਹ ਸਾਰੇ ਕਾਂਡ ਜਿਨ੍ਹਾਂ ਵਿੱਚ ਤੁਸੀਂ ਆਪ ਸ਼ਮੂਲੀਅਤ ਕੀਤੀ ਤੇ ਔਰ ਆਪਣੇ ਸਰੀਰ ਤੇ ਤਸ਼ੱਦਦ ਤੁਹਾਡੇ ਵੀ ਹੋਏ ਆ।
ਬਿਲਕੁਲ।
ਅੱਜ ਐਡੇ ਵੱਡੇ ਗੁਨਾਹ ਕਰਨ ਵਾਲਿਆਂ ਨੂੰ ਕੇਵਲ ਇੰਨੀਆਂ ਕੁ ਸਜ਼ਾ ਦੇ ਕੇ ਉਹਨਾਂ ਨੂੰ ਮਾਫ ਕਰ ਦਿੱਤਾ ਜਾਵੇ ਤੇ ਪੰਥ ਦੀ ਫਿਰ ਉਸ ਪ੍ਰਕਿਰਿਆ ਵਿੱਚ ਲਿਆਉਣ ਦਾ ਯਤਨ ਕੀਤਾ ਜਾਵੇ, ਕੀ ਇਹ ਜਾਇਜ਼ ਸੀ? ਜਾਂ ਫਿਰ ਨਰਾਇਣ ਸਿੰਘ ਚੌੜਾ ਨੂੰ ਪੰਚੋ ਛੇਕ ਦੇਣਾ ਕੀ ਜਾਇਜ਼ ਹੈ?
ਬੇਅੰਤ ਸਿੰਘ ਜੀ, ਤੁਹਾਡੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਨਾ ਜਿਹੜੀ ਤੁਸੀਂ ਭੂਮਿਕਾ ਬੰਨੀ ਸੀ, ਉਹਦੇ ਵਿੱਚ ਮੈਨੂੰ ਥੋੜਾ ਜਿਹਾ ਲੱਗਾ ਕਿ ਮੈਨੂੰ ਕੁਝ ਕਰੈਕਸ਼ਨ ਕਰਨ ਦੀ ਲੋੜ ਹੈ, ਕਮੈਂਟ ਕਰਨ ਦੀ ਲੋੜ ਹੈ।
ਜੀ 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 ਕਰ ਲਓ ਜੀ, ਕਰ ਲਓ। ਜੀ ਜੀ।
ਤੁਸੀਂ ਕਿਹਾ ਸੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਹੋਇਆ ਉਹ ਤੇ ਕਿੰਤੂ ਨਹੀਂ ਕੀਤਾ ਜਾ ਸਕਦਾ।
ਹੂੰ
ਕਿਉਂ ਨਹੀਂ ਕੀਤਾ ਜਾ ਸਕਦਾ?
ਜੀ ਜੀ, ਚਲੋ ਆਪਣਾ ਆਪਣਾ ਸੁਭਾਅ ਆ।
ਸਿੱਖ ਤਾਂ ਆਪਣੇ ਗੁਰੂ ਨਹੀਂ ਜੀ, ਸਿੱਖ ਤਾਂ ਆਪਣੇ ਗੁਰੂ ਤੇ ਵੀ ਕਿੰਤੂ ਕਰਦਾ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਾਦੂ ਪੀਰ ਦੀ ਦਰਗਾਹ ਤੇ ਤੀਰ ਨੀਵਾਂ ਕਰਕੇ ਨਮਸਕਾਰ ਕੀਤਾ, ਭਾਵੇਂ ਉਹਨਾਂ ਇਮਤਿਹਾਨ ਲਈ ਕੀਤਾ।
ਹੂੰ ਰੋਕਿਆ ਉਹਨਾਂ ਨੂੰ। ਹੂੰ
ਸਿੱਖਾਂ ਨੇ ਉਸੇ ਕਹਿ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੋਂ ਥੱਲੇ ਉਤਰ ਆਓ, ਤੁਸੀਂ ਤਨਖਾਹੀਆ ਜੀ,
ਹੂੰ
ਤੁਸੀਂ ਸਾਨੂੰ ਸਿਖਾਉਂਦੇ ਹੋ ਕਿ ਆਹ ਕੰਮ ਨਹੀਂ ਕਰਨਾ ਤੇ ਤੁਸੀਂ ਆਪ ਕੀਤਾ।
ਹੂੰ ਗੁਰੂ ਸਾਹਿਬ ਨੇ ਸਿੱਖ ਨੂੰ ਸੁਚੇਤ ਕਰਨ ਲਈ ਕੀ ਕੁਝ ਕਰਦੇ ਰਹੇ ਆ। ਬਿਲਕੁਲ ਜੀ।
ਗੁਰੂ ਸਾਹਿਬ ਨੇ ਕਿਹਾ ਮੈਂ ਤੁਹਾਡਾ ਇਮਤਿਹਾਨ ਲਈ ਲੈਣ ਲਈ ਕਿਹਾ, ਪਰ ਉਹਨਾਂ ਨਾਲ ਇਹ ਵੀ ਮੰਨਿਆ ਵੀ ਭਾਵੇਂ ਇਮਤਿਹਾਨ ਲਈ ਲੈਣ ਲਈ ਕੀਤਾ, ਪਰ ਮੈਂ ਗੁਨਾਹ ਤੇ ਕੀਤਾ ਨਾ, ਗਲਤ ਕੰਮ ਤੇ ਕੀਤਾ ਨਾ, ਤੇ ਮੈਨੂੰ ਤਨਖਾਹ ਲਾਈ ਜਾਵੇ।
ਹੂੰ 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 ਜੀ, ਹੂੰ ਹੂੰ
ਜੇ ਸਿੱਖ ਗੁਰੂ ਨੂੰ ਸਵਾਲ ਕਰ ਸਕਦਾ, ਜੇ ਇਹੋ ਜਿਹਾ ਅੰਧ ਵਿਸ਼ਵਾਸੀ ਬਣ ਜਾਏ ਤੇ ਫਿਰ ਤੇ ਜੋ ਗੁਰੂ ਕਰ ਰਿਹਾ ਠੀਕ ਹੈ।
ਹੂੰ ਹੂੰ
ਫਿਰ ਜੇ ਉਹਨਾਂ ਵੇਖਿਆ ਵੀ ਗੁਰੂ ਵੀ ਠੀਕ ਨਹੀਂ ਕਰ ਰਿਹਾ ਤੇ ਉੱਥੇ ਸਵਾਲ ਕਰਤਾ, ਤੇ ਸਿੱਖ ਅਕਾਲ ਤਖਤ ਦੇ ਜਥੇਦਾਰ ਨੂੰ ਸਵਾਲ ਨਹੀਂ ਕਰ ਸਕਦਾ?
ਹੂੰ ਕਰ ਸਕਦਾ।
ਇਹ ਜਿਹੜੀ ਧਾਰਨਾ ਬਣਾਈ ਜਾ ਰਹੀ ਹੈ ਨਾ, ਇਹ ਮਾਨਸਿਕ ਗੁਲਾਮੀ ਵਾਲੀ ਧਾਰਨਾ ਹੈ, ਜਿਹਦੇ ਕਰਕੇ ਅੱਜ ਤੱਕ ਪੁਜਾਰੀਵਾਦ ਜਿਹੜਾ ਹੈ ਉਹ ਸਾਰੀ ਮਨੁੱਖਤਾ ਨੂੰ ਜ਼ਲੀਲ ਕਰਦਾ ਰਿਹਾ।
ਜੀ, ਜੀ।
ਇਸ ਮਾਨਸਿਕਤਾ ਤੋਂ ਸਾਨੂੰ ਸਤਿਗੁਰੂ ਨੇ ਬਾਹਰ ਕੱਢਿਆ, ਸਾਨੂੰ ਸੂਝਵਾਨ ਬਣਾਇਆ।
ਜੀ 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 ਜੀ।
ਅੱਜ ਤੱਕ ਇਹ ਜਥੇਦਾਰ ਜਿਹੜੇ ਫੈਸਲੇ ਕਰਦੇ ਰਹੇ ਨੇ, ਇਹ ਸ਼੍ਰੋਮਣੀ ਕਮੇਟੀ ਦੇ ਹੁਕਮਾਂ ਮੁਤਾਬਕ ਅਕਾਲੀ ਦਲ ਵੱਲੋਂ ਜੋ ਹੁਕਮ ਆਉਂਦਾ ਸੀ ਉਹ ਫੈਸਲੇ ਕਰਦੇ ਰਹੇ ਨੇ।
ਹੂੰ ਹੂੰ
ਇਹ ਪਹਿਲੀ ਵਾਰੀ ਸਿੱਖ ਕੌਮ ਜਾਗੀ ਹੈ। ਸਿੱਖ ਕੌਮ ਨੇ ਕਿੰਤੂ ਕੀਤਾ ਜਦੋਂ ਸੱਚਾ ਸੌਦਾ ਵਾਲੇ ਨੂੰ ਛੱਡ ਦਿੱਤਾ ਗਿਆ।
ਹੂੰ
ਸਿੱਖ ਕੌਮ ਦੇ ਜਾਗਰਤ ਹੋਣ ਕਰਕੇ ਉਹ ਸਾਰਾ ਜਿਹੜਾ ਤਬਦੀਲੀ ਆਈ ਹੈ। ਜੇ ਅੱਜ ਅਸੀਂ ਫਿਰ ਉਹ ਗੱਲ ਪ੍ਰਚਾਰਨਾ ਸ਼ੁਰੂ ਕਰ ਦਿਆਂਗੇ ਕਿ ਅਕਾਲ ਤਖਤ ਦੇ ਫੈਸਲੇ ਨੂੰ ਕਿੰਤੂ ਨਹੀਂ ਕੀਤਾ ਜਾ ਸਕਦਾ, ਤੇ ਸਿੱਖ ਨੂੰ ਮਾਨਸਿਕ ਗੁਲਾਮੀ ਵੱਲ ਦੁਬਾਰਾ ਲੈ ਜਾਵਾਂਗੇ।
ਹੂੰ ਹੂੰ
ਇਹ ਬੜਾ ਚੇਤਨ ਰਹਿਣ ਦੀ ਗੱਲ ਜੇ।
ਬਿਲਕੁਲ ਜੀ। ਜੀ।
ਤੁਸੀਂ ਜਿਹੜੀ ਨਰਾਇਣ ਸਿੰਘ ਚੌੜਾ ਦੀ ਗੱਲ ਕੀਤੀ, ਤੁਸੀਂ ਜਿੰਨਾ ਕੁ ਉਹਨਾਂ ਦੇ ਬਾਰੇ ਦੱਸਿਆ ਵੀ ਉਹ ਕੌਮ ਦੀ ਸੇਵਾ ਕਰਦੇ ਰਹੇ ਨੇ, ਉਹ ਸਿਰਫ ਇੰਨਾ ਹੀ ਨਹੀਂ ਕੌਮ ਦੀ ਸੇਵਾ ਕਰਦੇ ਰਹੇ, ਜੇਲ੍ਹਾਂ ਉਹਨਾਂ ਭੁਗਤੀਆਂ, ਉਹ ਅੱਛੇ ਵਿਦਵਾਨ ਨੇ, ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ, ਉਹਨਾਂ ਵਿਚਾਰਧਾਰਕ ਤੌਰ ਤੇ ਸਾਡੇ ਮਤਭੇਦ ਹੋ ਸਕਦੇ ਨੇ, ਲੇਕਿਨ ਇਹਦੇ ਬਾਰੇ ਕੋਈ ਸ਼ੱਕ ਨਹੀਂ ਕਿ ਇੱਕ ਚੰਗੇ ਵਿਦਵਾਨ ਨੇ।
ਹੂੰ ਹੂੰ ਜੀ। ਜੀ। ਹੂੰ ਹੂੰ ਜੀ।
ਜਿਹੜੀ ਉਹਨਾਂ ਗੋਲੀ ਚਲਾਈ, ਇਹ ਬਾਅਦ ਦੀ ਗੱਲ ਹੈ, ਠੀਕ ਹੈ ਜਾਂ ਗਲਤ ਹੈ, ਇੱਕ ਗੱਲ ਤੇ ਪ੍ਰਗਟ ਹੁੰਦੀ ਹੈ ਨਾ ਕਿ ਸਾਰੀ ਕੌਮ ਜੋ ਜਥੇਦਾਰਾਂ ਨੇ ਫੈਸਲਾ ਕੀਤਾ ਉਹਦੇ ਨਾਲ ਕੌਮ ਦੀ ਤਸੱਲੀ ਨਹੀਂ ਹੋਈ।
ਹੂੰ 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 ਨਹੀਂ ਹੋਈ, ਬਿਲਕੁਲ।
ਉਹਨਾਂ ਨੂੰ ਗੋਲੀ ਕਿਉਂ ਚਲਾਉਣੀ ਪਈ?
ਹੂੰ ਹੂੰ
ਕਿਉਂਕਿ ਉਹਨਾਂ ਦੀ ਤਸੱਲੀ ਨਹੀਂ ਹੋਈ। ਜੋ ਤੁਸੀਂ ਗੱਲ ਕਹੀ ਹੈ, ਜਿਹੜੇ ਇਹਨਾਂ ਦੇ ਗੁਨਾਹ ਨੇ ਉਹਦੇ ਮੁਤਾਬਕ ਸਜ਼ਾ ਹੈ।
ਹੂੰ ਪਾਪ ਬੜੇ ਵੱਡੇ ਆ,
ਪਾਪ ਬਹੁਤ ਵੱਡੇ ਹੈ।
ਲਖਪਤ ਰਾਏ ਤੇ ਜਸਪਤ ਰਾਏ ਨੇ ਗੁਨਾਹ ਕੀਤੇ ਤੇ ਉਹ ਗੁਨਾਹ ਦੇ ਉਹਨਾਂ ਨੂੰ ਸਜ਼ਾ ਹੀ ਮਿਲੀ।
ਮੈਂ ਤੇ ਇਸ ਗੱਲ ਤੋਂ ਹੈਰਾਨ ਹਾਂ ਜੀ ਕਿ ਸਮੇਂ ਦੀ ਸਰਕਾਰ ਜਿਹੜੀ ਹੈ ਕਿੱਥੇ ਸੁੱਤੀ ਪਈ ਹੈ।
ਹੂੰ
ਉਹ ਉੱਥੇ ਖਲੋ ਕੇ ਆਪ ਮੰਗ ਮੰਨ ਰਹੇ ਨੇ ਅਸੀਂ ਗੋਲੀ ਚਲਵਾਈ, ਉਹ ਮੰਨ ਰਹੇ ਨੇ ਕਿ ਬੇਅਦਬੀਆਂ ਹੋਈਆਂ, ਉਹ ਸਾਰੀਆਂ ਗੱਲਾਂ ਜਿਹੜੀਆਂ ਮੰਨੇ ਨੇ ਉਹਨਾਂ ਦੇ ਉੱਤੇ ਕੇਸ ਕਿਉਂ ਨਹੀਂ ਹੋ ਰਿਹਾ?
ਹੂੰ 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 ਹੂੰ
ਕਾਨੂੰਨੀ ਤੌਰ ਤੇ ਕੇਸ ਹੋਣਾ ਚਾਹੀਦਾ ਉਹਨਾਂ ਦੇ ਉੱਤੇ।
ਜੀ।
ਆਪ ਉਹਨਾਂ ਦੀ ਵੀਡੀਓ ਨੇ ਜਿੱਥੇ ਉਹ ਮੰਨ ਰਹੇ ਨੇ ਸਾਰਾ, ਸੁਖਬੀਰ ਸਿੰਘ ਬਾਦਲ ਖੜਾ ਹੋ ਕੇ ਮੰਨ ਰਿਹਾ।
ਹੂੰ ਜੀ।
ਜਿਸ ਵੇਲੇ ਉਹ ਸਾਰੇ ਮੰਨ ਰਹੇ ਨੇ ਤੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਹੋਣੇ ਚਾਹੀਦੇ ਨੇ।
ਜੀ।
ਮੈਂ ਨਰਾਇਣ ਸਿੰਘ ਚੌੜਾ ਤੇ ਆਵਾਂ।
ਹੂੰ
ਪਹਿਲੀ ਗੱਲ ਤੇ ਹੈ ਕਿ ਇੱਕ ਗੱਲ ਬੜੀ ਸਪਸ਼ਟ ਹੈ ਕਿ ਸਾਰੀ ਕੌਮ ਨੇ ਉਹਨਾਂ ਦੇ ਫੈਸਲੇ ਨੂੰ ਪ੍ਰਵਾਨ ਨਹੀਂ ਕੀਤਾ।
ਜੀ।
ਕੌਮ ਦੇ ਮਨ ਦੇ ਵਿੱਚ ਰੋਸ ਹੈ। ਉਹ ਰੋਸ ਪ੍ਰਗਟ ਕਰਨ ਦਾ ਤਰੀਕਾ ਨਰਾਇਣ ਸਿੰਘ ਦਾ ਠੀਕ ਸੀ ਜਾਂ ਗਲਤ ਸੀ, ਕਿੰਤੂ ਉਹਦੇ ਉੱਤੇ ਹੋ ਸਕਦਾ ਹੈ।
ਜੀ।
ਮੈਂ ਸੌ ਕਹਿ ਲਵਾਂ ਕਿ ਸਭ ਕੁਝ ਹੀ ਗਲਤ ਹੈ।
ਹੂੰ
ਕਿਉਂ ਅੱਜ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਕਿ ਜੀ ਦਰਬਾਰ ਸਾਹਿਬ ਦੇ ਅੰਦਰ ਚਲਾਈ ਹੈ, ਹਾਲਾਂਕਿ ਦਰਬਾਰ ਸਾਹਿਬ ਦੇ ਅੰਦਰ ਤੇ ਨਹੀਂ ਚਲਾਈ, ਚਲੋ ਸਮੂਹ ਚਲਾਈ।
ਹੂੰ
ਮੈਂ ਉਹਨੂੰ ਵਿੱਚ ਮੈਂ ਕਿਸੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਦਾ ਹਮਾਇਤੀ ਨਹੀਂ ਹਾਂ,
ਨਹੀਂ ਹੈ, ਬਿਲਕੁਲ ਮੈਂ ਵੀ ਨਹੀਂ ਹੈਗਾ ਜੀ।
ਲੇਕਿਨ ਜੋ ਅੱਗੋਂ ਕੰਮ ਵਰਤਾਇਆ ਗਿਆ ਕਿ ਅਕਾਲ ਤਖਤ ਤੇ ਇਹਨੂੰ ਪੰਚੋਂ ਛੇਕਿਆ ਜਾਵੇ,
ਹੂੰ ਹੂੰ
ਜਿਨ੍ਹਾਂ ਨੇ ਇਸ ਤੋਂ ਵੱਡੇ ਕੰਮ ਕੀਤੇ, ਜਿਨ੍ਹਾਂ ਨੇ ਮੰਨਿਆ ਕਿ ਅਸੀਂ ਦੋ ਸਿੱਖਾਂ ਨੂੰ ਮਰਵਾਇਆ।
ਹੂੰ ਇਹ ਗੱਲ ਤੁਹਾਡੇ ਨਾਲ ਸਰਦਾਰ ਸਾਹਿਬ ਤੁਸੀਂ ਵੀ ਗੱਲ ਕਹਿ ਰਹੇ ਹੋ, ਬਹੁਤ ਸਾਰੇ ਵੀਰਾਂ ਨਾਲ ਮੈਂ ਗੱਲਬਾਤ ਕੀਤੀ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਐਡੇ ਵੱਡੇ ਗੁਨਾਹ ਕਰਨ ਵਾਲੇ ਨੂੰ ਪੰਚੋਂ ਨਹੀਂ ਛੇਕਿਆ ਜਾ ਰਿਹਾ ਤਾਂ ਨਰਾਇਣ ਸਿੰਘ ਚੌੜੇ ਨੂੰ ਕਿਉਂ ਛੇਕਿਆ ਜਾ ਰਿਹਾ ਹੈ ਨਾ?
ਹਾਂ ਬਿਲਕੁਲ,
ਤੇ ਫਿਰ ਇਹ ਗੱਲ ਧਾਮੀ ਨੂੰ ਕਿਉਂ ਨਹੀਂ ਸਮਝ ਆ ਰਹੀ?
ਦੇਖੋ, ਗੱਲ ਇਹ ਹੈ, ਉਹਨਾਂ ਨੇ ਆਪਣਾ ਵਿਚਾਰ ਦੇ ਦਿੱਤਾ, ਕੋਈ ਅਕਾਲ ਤਖਤ ਤੋਂ ਐਸਾ ਫੈਸਲਾ ਹੋਇਆ ਨਹੀਂ, ਉਹ ਮੈਨੂੰ ਆਸ ਨਹੀਂ ਕਿ ਹੋਏਗਾ।
ਹੂੰ ਨਹੀਂ ਹੋਏਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜੋ ਜੇ ਗਿਆਨੀ ਗੁਰਬਚਨ ਸਿੰਘ ਨੇ ਕੋਈ ਫੈਸਲਾ ਗਲਤ ਕੀਤਾ ਤੇ ਕੌਮ ਨੂੰ ਉਹਨਾਂ ਨੂੰ ਸਦਾ ਲਈ ਲਾਂਭੇ ਕਰ ਦਿੱਤਾ ਵਾ।
ਹਾਂ,
ਤੇ ਅੱਜ ਤੱਕ ਕਿਸੇ ਵੀ ਸਮਾਗਮ ਤੇ ਜਾਂਦੇ ਆ ਤੇ ਡਰ ਕੇ ਜਾਂਦੇ ਆ ਵੀ ਕਿਤੇ ਮੇਰਾ ਵਿਰੋਧ ਨਾ ਹੋ ਜੇ, ਤੇ ਜੇ ਇਹ ਜਥੇਦਾਰ ਵੀ ਇਦਾਂ ਕਰਨਗੇ ਤੇ ਇਹਨਾਂ ਦਾ ਵੀ ਸੰਗਤ ਵਿਰੋਧ ਕਰੂਗੀ। ਜੀ।
ਅਸਲ ਦੇ ਵਿੱਚ ਜੇ ਇਹ ਵਿਰੋਧ ਵਾਲੀ ਭਾਵਨਾ ਸਿੱਖ ਕੌਮ ਦੇ ਵਿੱਚ ਜਾਗਰਤ ਰਹਿੰਦੀ ਨਾ, ਤੇ ਇਹਨਾਂ ਗਿਰਾਵਟ ਵੱਲ ਜਾਂਦੇ ਹੀ ਨਾ।
ਹੂੰ ਹੂੰ ਜੀ।
ਅਸੀਂ ਸੌਂ ਗਏ, ਕੌਮ ਸੌਂ ਗਈ, ਉਹਦੇ ਕਰਕੇ ਇੰਨੀ ਗਿਰਾਵਟ ਆਈ ਹੈ।
ਹੂੰ ਹੂੰ ਹੂੰ
ਇਹ ਹੁਣ ਜਾਗੀ ਹੈ ਤੇ ਇਹ ਤਬਦੀਲੀ ਆਈ ਹੈ।
ਜੀ।
ਸੱਚਾ ਸੌਦਾ ਵਾਲੇ ਕੇਸ ਤੋਂ ਬਾਅਦ ਕੌਮ ਥੋੜੀ ਜਿਹੀ ਜਾਗੀ, ਤਾਂ ਇਹ ਜਿਹੜਾ ਅਸੀਂ ਥੋੜਾ ਜਿਹਾ ਬਦਲਾਅ ਵੇਖ ਰਹੇ ਹਾਂ।
ਹੂੰ ਹੂੰ
ਆਪਾਂ ਗੱਲ ਕਿਉਂਕਿ ਤੁਸੀਂ ਨਾਰਾਇਣ ਸਿੰਘ ਚੌੜਾ ਦੀ ਕੀਤੀ ਹੈ, ਉਹ ਤੇ ਸੀਮਿਤ ਰਹੀਏ।
ਹੂੰ
ਜੇ ਅਸੀਂ ਕਹੀਏ ਵੀ ਉਹਦੇ ਤੇ ਕਾਨੂੰਨੀ ਕੇਸ ਨਾ ਬਣਦਾ, ਸਿਰਫ ਅਕਾਲ ਤਖਤ ਤੇ ਪੇਸ਼ ਕਰਕੇ ਇਹਨਾਂ ਵਾਂਗੂ ਸਜ਼ਾ ਲਾ ਕੇ ਛੱਡ ਦਿੱਤਾ ਜਾਂਦਾ, ਉਹ ਸ਼ਾਇਦ ਸੰਭਵ ਨਹੀਂ ਸੀ, ਕਿਉਂਕਿ ਸਰੇਆਮ ਸੰਗਤ ਦੇ ਵਿੱਚ ਗੋਲੀ ਚੱਲੀ ਸੀ।
ਤਿੰਨ ਸੌ ਦੋ ਤਿੰਨ ਸੌ ਸੱਤ ਦਾ ਕੇਸ ਪੈਣਾ ਸੀ ਉਹਨਾਂ ਤੇ।
ਤਿੰਨ ਸੌ ਦੋ ਤਾਂ ਮਤਲਬ ਹੀ ਨਹੀਂ ਬਣਦਾ, ਕਿਉਂਕਿ ਤਿੰਨ ਸੌ ਦੋ ਤੇ ਕਤਲ ਹੁੰਦਾ, ਤਿੰਨ ਸੌ ਸੱਤ ਹੁੰਦਾ ਇਰਾਦਾ ਕਤਲ, ਠੀਕ ਹੈ ਨਾ, ਤੇ ਉਹ ਬਣਦਾ ਸੀ, ਉਹ ਇਹ ਕਹੀਏ ਕਿ ਉੱਥੋਂ ਨਾ ਹੁੰਦਾ।
ਹੂੰ ਹੂੰ ਇਰਾਦਾ ਕਤਲ। ਜੀ ਜੀ। ਹੂੰ ਹੂੰ
ਲੇਕਿਨ ਜਿਸ ਵੇਲੇ ਇੱਕ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੋ ਗਈ ਤੇ ਉਹਨੂੰ ਨਾਲ ਇੱਕ ਪੰਥਕ ਪ੍ਰਕਿਰਿਆ ਸ਼ੁਰੂ ਕਰਨ ਦੀ ਕੋਸ਼ਿਸ਼ ਹੀ ਗਲਤ ਹੈ।
ਹੂੰ ਬਿਲਕੁਲ। ਉਹਨੇ ਸਰੈਂਡਰ ਵੀ ਕਰ ਦਿੱਤਾ, ਭੱਜਿਆ ਵੀ ਨਹੀਂ ਉਹ,
ਕਾਨੂੰਨੀ ਪ੍ਰਕਿ ਚਲੋ ਪਕੜਿਆ ਗਿਆ, ਭੱਜਿਆ ਦੀ ਉਹਨੇ ਕੋਸ਼ਿਸ਼ ਵੀ ਨਹੀਂ ਕੀਤੀ।
ਨਹੀਂ ਕੀਤੀ। ਹਾਂ, ਫਿਰ ਇੱਕ ਗੱਲ ਹੋਰ ਜਿਹੜੀ ਵੱਡੀ ਗੱਲ ਹੋਈ ਇਸ ਦਿਨਾਂ ਦੇ ਵਿੱਚ, ਅਕਾਲੀ ਦਲ ਦੇ ਇੱਕ ਗੁੰਡੇ ਵੱਲੋਂ, ਮੈਂ ਗੁੰਡਾ ਸ਼ਬਦ ਵਰਤ ਦਿਆਂ, ਨਰਾਇਣ ਸਿੰਘ ਚੌੜਾ ਦੀ ਦਸਤਾਰ ਲਾਈ ਗਈ। ਸੱਠ ਸਾਲ ਦਾ, ਸੱਤਰ ਸਾਲ ਦਾ ਬਜ਼ੁਰਗ ਆ, ਦਸਤਾਰ ਤੇ ਕਿਸੇ ਦੁਸ਼ਮਣ ਦੀ ਵੀ ਨਹੀਂ ਲਾਈ ਲਾਈ ਦੀ। ਤੇ ਅਕਾਲੀ ਦਲ ਦੇ ਕਿਸੇ ਮੈਂਬਰ ਨੇ, ਕਿਸੇ ਵੱਡੇ ਨੇਤਾ ਨੇ ਜਿਹੜੇ ਆਪਣੇ ਪੰਥਕ ਵਾਦੇ ਕੋਈ ਸਟੈਂਡ, ਕੋਈ ਐਕਸ਼ਨ ਨਹੀਂ ਲਿਆ ਉਹਦੇ ਖਿਲਾਫ, ਉਹਨੂੰ ਉਹਦੀ ਜਥੇਦਾਰੀ ਭੰਗ ਨਹੀਂ ਕੀਤੀ, ਉਹਦੀ ਮੈਂਬਰਸ਼ਿਪ ਭੰਗ ਨਹੀਂ ਭੰਗ ਨਹੀਂ ਕੀਤੀ, ਉਹਦੀ ਪ੍ਰਧਾਨਗੀ ਭੰਗ ਨਹੀਂ ਕੀਤੀ। ਫਿਰ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਜਾਂ ਮੈਂਬਰ ਧਾਮੀ ਸਾਹਿਬ ਵੱਲੋਂ ਕੋਈ ਉਹ ਤੇ ਐਕਸ਼ਨ ਨਹੀਂ ਲਿਆ ਗਿਆ ਹੁਣ ਤੱਕ।
ਬੇਅੰਤ ਸਿੰਘ ਜੀ, ਬੜੀ ਦੁੱਖ ਦੀ ਰਗ ਛੇੜ ਦਿੱਤੀ ਤੁਸੀਂ। ਇਹ ਪੱਗਾਂ ਲਾਹ ਕੇ ਬੇਇੱਜ਼ਤ ਕਰਨਾ ਇਹ ਅਕਾਲੀ ਕਲਚਰ ਹੈ।
ਹੂੰ ਤੁਹਾਡੇ ਨਾਲ ਤੇ ਖੁਦ ਤੁਸੀਂ ਤਾਂ ਤੁਹਾਡੇ ਤੇ ਉਹ ਹੋਇਆ ਵਾ।
ਅਸੀਂ ਹਾਂ, ਮੈਂ ਉਹੀ ਤੁਹਾਨੂੰ ਦੱਸਣ ਲੱਗਾ।
ਜੀ ਜੀ।
ਅਸੀਂ ਜਥੇ ਜੋਗਿੰਦਰ ਸਿੰਘ ਵਦਾਂਤੀ ਨੇ, ਉਹ ਇੱਕ ਸਾਧ ਸੀ ਧਨਵੰਤ ਸਿੰਘ, ਜਿਹਨੇ ਇੱਕ ਬੱਚੀ ਦੀ ਪੱਤ ਲੁੱਟੀ ਸੀ, ਉਹਦੇ ਕੋਲੋਂ ਰਿਸ਼ਵਤ ਲੈ ਕੇ ਤੇ ਉਹਨੂੰ ਇਹ ਬੱਚੀ ਦੀ ਪੱਤ ਲੁੱਟਣ ਦੇ ਕੇਸ ਤੋਂ ਬਰੀ ਕਰਤਾ, ਉਹਦੀ ਗੱਲ ਹੀ ਨਹੀਂ ਛੇੜੀ।
ਹੂੰ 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 ਜੀ ਜੀ ਜੀ। ਹੂੰ ਕਿੰਨੀ ਵੱਡੀ ਗੱਲ ਹੈ ਵੀ ਇਹਨਾਂ ਨੇ ਬਰੀ ਕੀਤਾ ਤੇ ਦੁਨਿਆਵੀ ਅਦਾਲਤ ਨੂੰ ਸਜ਼ਾ ਦਿੱਤੀ,
ਦਸ ਸਾਲ ਦੀ ਕੈਦ ਦੀ ਸਜ਼ਾ ਹੋਈ ਉਹਦੀ।
ਹਾਂ, ਫਿਰ ਇਹ ਬਰੀ ਕਰਕੇ ਵੇਖੋ, ਇਹ ਫਿਰ ਵੇਖ ਇਹਨਾਂ ਇਹਨਾਂ ਦਾ ਚਿਹਰਾ, ਇਹਨਾਂ ਦਾ ਜਿਹੜਾ ਕਿਰਦਾਰ ਦਾਗੀ ਹੋ ਗਿਆ ਵੀ ਇਹ ਬਰੀ ਕਰ ਰਿਹਾ ਉਹਨਾਂ ਨੂੰ ਰਿਸ਼ਵਤ ਲੈ ਕੇ ਤੇ ਦੁਨਿਆਵੀ ਅਦਾਲਤ ਉਹਨਾਂ ਨੂੰ ਸਜ਼ਾ ਦੇ ਰਹੀ ਹੈ।
ਨਾ ਤੇ ਅਦਾਲਤ ਸਜ਼ਾ ਦੇ ਰਹੀ। ਬਿਲਕੁਲ ਸੱਚਾਈ ਜਿਹੜੀ ਹੈ ਸਾਰਿਆਂ ਦੇ ਸਾਹਮਣੇ ਜਿਹੜੀ ਆ ਗਈ ਵੀ ਅਸਲ ਦੇ ਵਿੱਚ ਉੱਥੇ ਕੀ ਹੋ ਰਿਹਾ।
ਹੂੰ
ਅਸੀਂ ਇਸ ਗੱਲੋਂ ਅੱਖਾਂ ਬੰਦ ਕਰੀ ਰੱਖਦੇ ਹਾਂ, ਇਹਨਾਂ ਗੱਲਾਂ ਨੂੰ ਅਹਿਮੀਅਤ ਨਹੀਂ ਦਿੰਦੇ।
ਮੈਂ ਜਿਹੜੀ ਗੱਲ ਦੱਸਣ ਲੱਗਾ ਸੀ, ਉੱਥੇ ਅਸੀਂ ਰੋਸ ਕਰਨ ਲਈ ਗਏ ਵੀ ਵੇਦਾਂਤੀ ਨੂੰ ਉਤਾਰਿਆ ਜਾਵੇ।
ਹੂੰ। ਹੂੰ।
ਜਿਸ ਦਿਨ ਇਹਨਾਂ ਨੇ ਪ੍ਰੋਫੈਸਰ ਮਨਜੀਤ ਸਿੰਘ ਨੂੰ ਤਖਤ ਕੇਸਗੜ੍ਹ ਦੀ ਜਥੇਦਾਰੀ ਤੋਂ ਹਟਾਇਆ, ਉਦੋਂ ਦੀ ਗੱਲ ਹੈ।
ਜੀ ਜੀ।
ਉੱਥੇ ਇਹਨਾਂ ਦਾ ਇੱਕ ਗੁੰਡਾ ਮੂੰਹ ਤੇ ਕਪੜਾ ਬੰਨ੍ਹ ਕੇ ਆਇਆ, ਉਹਨੇ ਮੇਰੀ ਪੱਗ ਲਾਹੀ, ਲਾਹ ਕੇ ਐਂ ਫੜ ਕੇ ਨੱਚਿਆ
ਵਾਹਿਗੁਰੂ।
ਕੋਈ ਮੈਂ ਵੇਖੋ ਜੀ ਪੱਗ ਲਾਹਤੀ ਹੈ। ਇਹ ਜਿਹੜਾ ਕੋਈ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਾ ਹੋਵੇ, ਉਹਦੀ ਪੱਗ ਲਾਹੁਣੀ ਹੈ ਤਾਂ ਬੜੇ ਮਾਣ ਦੀ ਗੱਲ ਸਮਝਦੇ ਨੇ।
ਹੂੰ। ਹੂੰ। ਫਿਰ ਇਹ ਅਕਾਲੀ ਕਿੱਥੋਂ ਹੋ ਗਏ?
ਮੈਂ ਉਸ ਵੇਲੇ ਗੱਲ ਕੀਤੀ ਸੀ ਵੀ ਉੱਥੇ ਸਰਾਂ ਵਾਲੀ ਸਾਈਡ ਦੇ ਉੱਤੇ ਐਂਟਰ ਕਰੋ ਨਾ, ਤੇ ਉੱਥੇ ਐਂਟਰੈਂਸ ਦੇ ਉੱਤੇ ਇੱਕ ਬੋਰਡ ਲੱਗਾ ਹੋਇਆ ਸੀ, ਹੁਣ ਪਤਾ ਨਹੀਂ ਹੁਣ ਲੱਗਾ ਹੋਇਆ ਕਿ ਨਹੀਂ, ਉਦੋਂ ਲੱਗਾ ਹੋਇਆ ਸੀ ਵੀ ਨੰਗੇ ਸਿਰ ਅੰਦਰ ਜਾਣਾ ਜਿਹੜਾ ਉਹ ਮਨ੍ਹਾ ਹੈ।
ਹੂੰ। ਹੂੰ।
ਤੁਸੀਂ ਤੇ ਆਪ ਲੋਕਾਂ ਦੇ ਪੱਗਾਂ ਲਾਹ ਕੇ ਨੰਗੇ ਸਿਰ ਕਰ ਰਹੇ ਹੋ।
ਹੂੰ।
ਔਰ ਇਹ ਕੋਈ ਨਵੀਂ ਗੱਲ ਨਹੀਂ ਵੀ ਮੇਰੀ ਪੱਗ ਲਾਹੀ, ਇਹ ਪਤਾ ਨਹੀਂ ਕਿੰਨੀਆਂ ਪੱਗਾਂ ਲਾਹ ਚੁੱਕੇ ਨੇ,
ਆ ਹੁਣ ਜਦੋਂ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਮੰਗਣਗੇ ਜਾਂ ਕਿੱਦਾਂ ਉੱਥੇ ਕੁੱਟਿਆ ਛੱਲੀਆਂ ਵਾਂਗ ਡਾਂਗਾਂ ਨਾਲ, ਪੱਗਾਂ ਵੀ ਲਾਹੀਆਂ ਬੱਚਿਆਂ ਮੁੰਡਿਆਂ ਦੀਆਂ, ਤੇ ਹੁਣ ਵੀ ਹੋਇਆ ਕੁਝ।
ਪੱਗਾਂ ਵੀ ਲਾਹੀਆਂ। ਜੇ ਕੋਈ ਪੰਥਕ ਕੇਸ ਬਣਦਾ ਸੀ, ਕੌਮੀ ਕੇਸ ਬਣਦਾ ਸੀ, ਜਿਹਨੂੰ ਅਕਾਲ ਤਖਤ ਤੇ ਜਾਣਾ ਚਾਹੀਦਾ ਸੀ, ਤੇ ਉਹ ਸੀ ਉਹਦੀ ਪੱਗ ਲਾਹੁਣ ਦਾ।
ਹੂੰ।
ਇਹ ਨਹੀਂ ਜਿਹੜਾ ਇਹ ਲੈ ਕੇ ਗਏ ਨੇ ਕਿ ਇਹਨੂੰ ਪੰਜ ਚੋਂ ਛੇਕ ਦਿਓ ਕਿਉਂਕਿ ਇਹਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ ਹੈ। ਉਹ ਤਾਂ ਕਾਨੂੰਨੀ ਕੇਸ ਚੱਲਦਾ ਪਿਆ, ਉਹਨੇ ਦੇ ਆਪਣੇ ਸਿਰੇ ਤੇ ਪਹੁੰਚਣਾ।
ਬਿਲਕੁਲ। ਜੀ ਜੀ ਜੀ।
ਲੇਕਿਨ ਜਿਹੜਾ ਪੰਥਕ ਗੁਨਾਹ ਕੀਤਾ ਗਿਆ ਉਹ ਇਹ ਸੀ ਕਿ ਉਹਦੀ ਪੱਗ ਲਾਹੀ ਗਈ ਇੱਕ ਬੰਦੇ ਵੱਲੋਂ, ਔਰ ਬੰਦੇ ਦੀ ਪਛਾਣ ਹੈ, ਜਾਂ ਤੇ ਹੈ ਨਾ ਉਹਦੀ ਪਛਾਣ ਨਾ ਹੋਵੇ।
ਹੂੰ। ਹੂੰ।
ਕੀ ਕੋਈ ਕੰਪਲੇਂਟ ਜਾਣ ਤੇ ਹੀ ਇਹ ਕਰਨਗੇ ਵੀ ਜਿਵੇਂ ਹੁਣ ਇਹਨਾਂ ਨੇ ਧਾਮੀ ਨੇ ਕੰਪਲੇਂਟ ਪਾਈ ਕਿ ਇਹਨੂੰ ਪੰਜ ਚੋਂ ਛੇਕੋ, ਇਹਨੇ ਗੋਲੀ ਚਲਾਈ ਹੈ, ਜਥੇਦਾਰ ਨੂੰ ਆਪ ਨਜ਼ਰ ਨਹੀਂ ਆਉਂਦਾ ਕਿ ਉਹਦੀ ਪੱਗ ਲਾਹੀ ਗਈ ਹੈ? ਜਥੇਦਾਰ ਆਪ ਕਿਉਂ ਨਹੀਂ ਇਸ ਗੱਲ ਦਾ ਨੋਟਿਸ ਲੈਂਦੇ?
ਲੈਣਾ ਚਾਹੀਦਾ ਜੀ।
ਆਪ ਨੋਟਿਸ ਲੈ ਕੇ ਉਹਨਾਂ ਨੂੰ ਪ੍ਰੋਪਰ ਸਜ਼ਾ ਦੇਣੀ ਚਾਹੀਦੀ। ਜਿਸ ਬੰਦੇ ਨੇ ਪੱਗ ਲਾਹੀ ਹੈ ਉਹਨੂੰ ਦੁਨੀਆ ਦੇ ਸਾਹਮਣੇ ਲਿਆਉਣਾ ਚਾਹੀਦਾ, ਤਾਂ ਕਿ ਅੱਗੋਂ ਇਸ ਗੱਲ ਨੂੰ ਥੋੜ੍ਹੀ ਜਿਹੀ ਠੱਲ ਪਵੇ ਵੀ ਤੁਹਾਡਾ ਕੰਮ ਲੋਕਾਂ ਨੂੰ ਪੱਗਾਂ ਬੰਨ੍ਹਾਉਣਾ ਹੈ, ਪੱਗਾਂ ਉਤਾਰਨਾ ਨਹੀਂ, ਪੱਗਾਂ ਲਾਹੁਣਾ ਨਹੀਂ।
ਜੀ।
ਮੈਂ ਇਸ ਗੱਲ ਨਾਲ, ਇਸ ਵਿਚਾਰ ਨਾਲ ਬਿਲਕੁਲ ਸਹਿਮਤ ਨਹੀਂ ਵੀ ਉਹਨੂੰ ਪੰਜ ਚੋਂ ਛੇਕਿਆ ਜਾਏ ਜਾਂ ਉਹਨੂੰ ਕੋਈ ਹੋਰ ਧਾਰਮਿਕ ਸਜ਼ਾ ਲਾਈ ਜਾਏ। ਇਹ ਕਾਨੂੰਨੀ ਗੁਨਾਹ ਸੀ ਜਿਹੜਾ ਉਹਨੇ ਕੀਤਾ, ਉਹ ਉਹਦਾ ਕਾਨੂੰਨੀ ਕੇਸ ਪ੍ਰਕਿਰਿਆ ਚੱਲ ਰਹੀ ਹੈ। ਉਹ ਜੋ ਇਨਸਾਫ ਹੋਏਗਾ, ਜੋ ਨਿਆਂ ਹੋਏਗਾ, ਉਹ ਦੁਨੀਆ ਦੇ ਸਾਹਮਣੇ ਆ ਜਾਏਗਾ। ਇਹ ਇਹਨਾਂ ਨੂੰ ਇਹਨਾਂ ਦੀ ਵਧਾਉਣ ਲਈ ਪਪੂਲੈਰਿਟੀ, ਸੁਖਬੀਰ ਬਾਦਲ ਵਗੈਰਾ ਨੂੰ ਪ੍ਰਮੋਟ ਕਰਨ ਲਈ ਇਹ ਕੀਤਾ ਜਾ ਰਿਹਾ ਵੀ ਉਹਦੇ ਉੱਤੇ ਕਿਉਂਕਿ ਗੋਲੀ ਚਲਾਈ ਹੈ ਤੇ ਇਹਨੂੰ ਪੰਜ ਚੋਂ ਛੇਕ ਦਿਓ।
ਹੂੰ। ਇੱਕ ਗੱਲ ਹੋਰ, ਜੇ ਸੁਖਬੀਰ ਸਿਆਣਾ ਹੋਵੇ, ਮੈਂ ਸੋਚਦਾ ਵੀ ਧਾਮੀ ਵਰਗੇ, ਮਜੀਠੀਏ ਵਰਗੇ ਸੁਖਬੀਰ ਦੇ ਵੱਡੇ ਦੁਸ਼ਮਣ ਸਾਬਤ ਹੋ ਰਹੇ ਆ, ਜੇ ਉਹਨੂੰ ਪੰਥ ਛੇਕਣ ਦੀ ਗੱਲਾਂ ਕਰ ਰਹੇ ਆ ਜਾਂ ਉਹ ਤੇ ਐਕਸ਼ਨ ਲੈਣ ਦੀ ਗੱਲ ਕਰ ਰਹੇ ਆ, ਤੇ ਸੁਖਬੀਰ ਹੋਰ ਡਾਊਨਫਾਲ ਜਾਏਗਾ, ਹੋਰ ਜ਼ੀਰੋ ਹੋਏਗਾ। ਜ਼ੀਰੋ ਤੇ ਹੋ ਚੁੱਕਾ ਵਾ। ਹਾਂ, ਜੇ ਸੁਖਬੀਰ ਮਾੜਾ ਮੋਟਾ ਸਿੱਖੀ ਦੀ ਮਾੜੀ ਮੋਟੀ ਇਹਦੇ ਅੰਦਰ ਚਿਣਕ ਹੁੰਦੀ, ਤੇ ਫਿਰ ਨਰਾਇਣ ਸਿੰਘ ਚੌੜਾ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਤੇ ਮੇਰੇ ਤੇ ਗੋਲੀ ਚਲਾਈ ਹੈ, ਮੇਰੇ ਗੁਨਾਹ ਸਨ, ਮੈਂ ਨਰਾਇਣ ਸਿੰਘ ਚੌੜਾ ਤੋਂ ਵੀ ਮਾਫੀ ਮੰਗਦਾ ਤੇ ਇਹਨੂੰ ਸਜ਼ਾ ਵੀ ਮਾਫ ਕਰ ਦਿੱਤੀ ਜਾਵੇ, ਮੇਰੇ ਬਜ਼ੁਰਗਾਂ ਸਮਾਨ ਹੈ, ਕਹਿ ਕਹਿ ਸਕਦਾ ਸੀ।
ਇੱਕ ਮੈਂ ਤੁਹਾਨੂੰ ਸੁਝਾਅ ਦਿਆਂ, ਇੱਕ ਮੈਂ ਤੁਹਾਨੂੰ ਸੁਝਾਅ ਦਿਆਂ, ਜਿੰਨਾ ਗੱਲਾਂ ਜੇ ਹੋਵੇ ਨਾ ਉਹ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਹੂੰ
ਤਾਂ ਸਾਹਮਣੇ ਹੈ, ਜੇ ਤਾਂ ਹੋਇਆ ਨਹੀਂ, ਨਾ ਹੋਣਾ, ਇਹਨਾਂ ਦਾ ਕਿਰਦਾਰ ਹੀ ਨਹੀਂ ਹੈ।
ਹੂੰ ਜੀ।
ਇਹਨਾਂ ਕੋਲੋਂ ਆਸ ਕਰਨੀ ਵੀ ਇਹੋ ਜਿਹਾ ਕਿਰਦਾਰ ਵਿਖਾਉਣ, ਉਹ ਆਪਣੇ ਆਪ ਨਾਲ ਧੋਖਾ ਕਰਨ ਵਾਲੀ ਗੱਲ ਹੈ। ਸੋ ਜੇ ਵਾਲੀਆਂ ਗੱਲਾਂ ਨਾ ਕਰੋ।
ਨਹੀਂ, ਮੈਂ ਸੋਚਦਾ ਵੀ ਜੇ ਕਿਤੇ ਵਿਚਾਰ ਇਹਨਾਂ ਦੇ ਮਨ ਵਿੱਚ ਆ ਜਾਵੇ, ਇਹਨਾਂ ਨੂੰ ਸਮਝ ਆ ਜਾਵੇ ਵੀ ਏਦਾਂ ਵੀ ਹੋ ਸਕਦਾ। ਵੇਖੋ, ਸਾਡਾ ਸਾਡਾ ਸਿੱਖੀ ਦਾ ਸਿਧਾਂਤ ਰਿਹਾ ਹੈ।
ਜਿਨ੍ਹਾਂ ਨੂੰ ਸਿੱਖੀ ਦਾ ਪਤਾ ਹੀ ਕੋਈ ਨਹੀਂ, ਜਿਨ੍ਹਾਂ ਨੂੰ ਸਿੱਖੀ ਨਾਲ ਦਰਦ ਹੀ ਕੋਈ ਨਹੀਂ, ਜਿਨ੍ਹਾਂ ਦਾ ਮਕਸਦ ਸਿਰਫ ਰਾਜ ਸੱਤਾ ਪ੍ਰਾਪਤ ਕਰਨਾ ਹੈ, ਉਹਨਾਂ ਬਾਰੇ ਫਿਰ ਤੁਸੀਂ ਕਰੀ ਜਾਂਦੇ ਹੋ ਵੀ ਜੇ ਇਹਨਾਂ ਦੇ ਆ ਜਾਵੇ ਜੇ।
ਮੈਂ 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 ਤੁਹਾਡੇ ਨਾਲ ਮੈਂ ਤੁਹਾਡੇ ਇੱਕ ਇਤਿਹਾਸ ਦੀ ਘਟਨਾ ਸਾਂਝੀ ਕਰਨ ਲੱਗਾ।
ਜੀ।
ਜਹਾਂਗੀਰ ਗੁਰੂ ਅਰਜਨ ਸਾਹਿਬ ਦਾ ਕਾਤਲ ਆ। ਜਹਾਂਗੀਰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸ਼ਰਨ ਆਉਂਦਾ ਤੇ ਸਤਿਗੁਰੂ ਉਹਨੂੰ ਕੋਲ ਬਿਠਾਉਂਦੇ ਆ ਤੇ ਉਹਨਾਂ ਸ਼ਿਕਾਰ ਵੀ ਖੇਡਦੇ ਆ ਇਕੱਠੇ। ਹੈ ਤੇ ਕਾਤਲ ਆ ਨਾ ਗੁਰੂ ਦੇ ਪਿਤਾ ਦਾ। ਤੇ ਜੇ ਐਦਾਂ ਵੀ ਹੋ ਸਕਦਾ ਵਾ ਵੀ ਐਡੇ ਉੱਤੇ ਵੀ ਐਡਾ ਸਾਡਾ ਜਿਹੜਾ ਇਤਿਹਾਸ ਹੈ, ਅਸੀਂ ਆਪਣੀ ਹਿਸਟਰੀ ਤੋਂ ਵੀ ਸੇਧ ਲੈ ਸਕਦੇ ਸੀਗੇ। ਅੱਜ ਨਰਾਇਣ ਸਿੰਘ ਚੌੜਾ ਦੇ ਨਾਲ ਵੀ ਇਦਾਂ ਕੀਤਾ ਜਾ ਸਕਦਾ ਸੀ। ਧਾਮੀ ਇਹ ਗੱਲ ਸਲਾਹ ਦੇ ਦਿੰਦਾ ਵੀ ਆਪਾਂ ਇਦਾਂ ਵੀ ਕੁਝ ਕਰ ਲਈਏ।
ਫਿਰ ਉੱਥੇ ਜੇ ਆ ਗਈ ਨਾ।
ਸੋ ਸਮਝ ਮੈਂ ਵਿਚਾਰ ਵੇਖੋ ਆਪਣੇ ਆਪਣੇ ਹੁੰਦੇ ਆ ਜੀ। ਇੱਕ ਬਜ਼ੁਰਗ ਆ, ਚਲੋ ਉਹਨਾਂ ਦੀਆਂ ਪੰਥਕ ਸੇਵਾਵਾਂ ਬਹੁਤ ਨੇ, ਪੰਥ ਦੀ ਝੋਲੀ 'ਚ ਉਹਨਾਂ ਨੇ ਕਿਤਾਬਾਂ ਵੀ ਪਾਈਆਂ ਵਾ, ਉਹਨਾਂ ਦਾ ਪੰਥਕ ਸਰਮਾਇਆ ਵੀ ਹੈਗਾ ਵਾ, ਤੇ ਸਾਹਿਤ ਪੱਖੋਂ ਵੀ ਉਹਨਾਂ ਨੇ ਸੇਵਾ ਕੀਤੀ ਹੈ ਤੇ ਉੱਦਾਂ ਵੀ ਬੜੀ ਸੇਵਾ ਕੀਤੀ ਹੈ ਨਰਾਇਣ ਸਿੰਘ ਚੌੜਾ ਨੇ। ਪਰ ਉਹਨਾਂ ਵੱਲੋਂ ਜੋ ਗਲਤੀ ਹੋਈ ਹੈ ਉਹ ਗਲਤੀ ਤਾਂ ਹੈਗੀ ਹੈ, ਅਸੀਂ ਉਹਨੂੰ ਡਿਨਾਈ ਨਹੀਂ ਕਰਦੇ, ਪਰ ਜੋ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਨੂੰ ਪੰਥ 'ਚੋਂ ਛੇਕਣ ਦੀ ਜਾਂ ਉਹਨਾਂ ਨੂੰ ਪੰਥ ਚੋਂ ਬਾਹਰ ਕੱਢ ਦੇਣ ਦੀ, ਇਹ ਗੱਲ ਬਿਲਕੁਲ ਇਰਾਦੇ ਕਰਨੀ ਚਾਹੀਦੀ ਹੈ। ਇਹ ਗੱਲ ਸੋਚਣ ਵਾਲਾ ਵੀ ਗੁਨਾਹਗਾਰ ਹੈ। ਸੋ ਧੰਨਵਾਦ ਸਰਦਾਰ ਰਜਿੰਦਰ ਸਿੰਘ ਜੀ ਖਾਲਸਾ ਪੰਚਾਇਤ, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਜੀ।
ਬਿਲਕੁਲ।
ਜੁੜੇ ਰਹੋ, ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।